ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਜੀ Gurdwara Shaheed Singh Singhnian, Lahore Pakistan. ਗੁਰਦੁਆਰਾ ਸਾਹਿਬ ਦੀ ਜੋ ਬੜੀ ਸੁੰਦਰ ਇਮਾਰਤ ਬਣੀ ਹੋਈ ਹੈ। ਸਭ ਤੋਂ ਥੱਲੜੀ ਮੰਜ਼ਿਲ ਦੇ ਵਿੱਚ ਗੁਰੂ ਘਰ ਦੇ ਲੰਗਰ ਦੀਆਂ ਜਿਹੜੀਆਂ ਸੇਵਾਵਾਂ ਉਹ ਚੱਲਦੀਆਂ ਨੇ ਅਤੇ ਉਸ ਤੋਂ ਉੱਪਰਲੀ ਮੰਜ਼ਿਲ ਦੇ ਵਿੱਚ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਆ ਜੋ ਉਹ ਕੀਤੇ ਜਾਂਦੇ ਆ। ਇੱਥੇ ਤੁਹਾਨੂੰ ਉਹ ਮੀਰ ਮੰਨੂ ਦੀ ਜੇਲ੍ਹ ਜਿਹੜੀ ਆ ਉਹ ਵੀ ਵੇਖਣ ਨੂੰ ਮਿਲੇਗੀ, ਜਿਸ ਦੇ ਵਿੱਚ ਉਹ ਸਿਦਕਵਾਨ ਬੀਬੀਆਂ ਨੇ ਬੈਠ ਕੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਸਵਾ ਸਵਾ ਮਣ ਦੇ ਪੀਸਨੇ ਪੀਸੇ ਅਤੇ ਫਿਰ ਵੀ ਸਿੱਖੀ ਸਿਦਕ ਨਾ ਹਾਰਿਆ, ਬੱਚਿਆਂ ਨੂੰ ਨੇਜਿਆਂ ਤੇ ਟੰਗਵਾਇਆ। ਸੋ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਦੀ ਜੋ ਨਵੀਂ ਇਮਾਰਤ ਬਣੀ ਆ ਉਸ ਦੇ ਦਰਸ਼ਨ ਕਰਕੇ ਹੀ ਵਾਪਸ ਮੁੜ ਜਾਂਦੀ ਹੈ ਤੇ ਬਹੁਤ ਸਾਰੀ ਸੰਗਤ ਨੂੰ ਇਹ ਪਤਾ ਨਹੀਂ ਲੱਗਦਾ ਕਿ ਖੱਬੇ ਪਾਸੇ ਇਹ ਜਿਹੜੀ ਪੁਰਾਤਨ ਇਮਾਰਤ ਹੈ ਜੋ ਮੀਰ ਮੰਨੂ ਦੀ ਜੇਲ੍ਹ ਸੀ, ਉਸ ਦੇ ਵੀ ਦਰਸ਼ਨ ਕਰਨੇ ਹਨ। ਸੋ ਮੈਂ ਆਪ ਸਭ ਸੰਗਤਾਂ ਨੂੰ ਇਸ ਵੀਡੀਓ ਦੇ ਰਾਹੀਂ ਬੇਨਤੀ ਕਰਾਂਗਾ ਕਿ ਇਹ ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਖੱਬੇ ਪਾਸੇ ਖੂਹ ਆ, ਖੂਹ ਦੇ ਨਾਲ ਹੀ ਇਹ ਬਿਲਡਿੰਗ ਆ, ਉਸ ਦੇ ਵਿੱਚ ਤੁਸੀਂ ਥੱਲੇ ਪੌੜੀਆਂ ਉਤਰਨ ਲਈ ਬਣੀਆਂ, ਉਹ ਪੌੜੀਆਂ ਉਤਰ ਕੇ ਅੰਦਰੋਂ ਪੁਰਾਤਨ ਜਿਹੜੀਆਂ ਉਸ ਸਮੇਂ ਜਿਹੜੀਆਂ ਚੱਕੀਆਂ ਉਹਨਾਂ ਦੇ ਕੁਝ ਹਿੱਸੇ ਵੀ ਜਿਹੜੇ ਆ ਉਸ ਇਮਾਰਤ ਦੇ ਵਿੱਚ, ਉਸ ਜੇਲ੍ਹ ਦੇ ਵਿੱਚ ਹੁਣ ਵੀ ਤੁਹਾਨੂੰ ਜਿਹੜੇ ਆ ਦਰਸ਼ਨਾਂ ਲਈ ਮਿਲ ਜਾਣਗੇ। ਬਹੁਤ ਸਾਰੇ ਸ਼ਰਧਾਲੂ ਜਿਹੜੇ ਇਸ ਜਗ੍ਹਾ ਦੇ ਦਰਸ਼ਨ ਕਰਦਿਆਂ ਹੋਇਆਂ ਉਸ ਪੁਰਾਣੇ ਵਾਕਿਏ ਨੂੰ, ਉਸ ਪੁਰਾਣੇ ਸ਼ਹੀਦ ਅਤੇ ਉਹਨਾਂ ਸਿੰਘਾਂ ਸਿੰਘਣੀਆਂ ਦੇ ਬਲੀਦਾਨ ਨੂੰ ਯਾਦ ਕਰਦਿਆਂ ਹੋਇਆਂ ਭਾਵੁਕ ਹੋ ਜਾਂਦੇ ਹਨ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰਦੇ ਹਨ। ਸੋ ਆਓ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ ਉਸ ਪਾਵਨ ਜਗ੍ਹਾ ਦੇ, ਜਿੱਥੇ ਕਿ ਇਹਨਾਂ ਸਿੰਘਾਂ ਸਿੰਘਣੀਆਂ ਨੇ ਆਪਣੇ ਸਿੱਖੀ ਸਿਦਕ ਨੂੰ ਪਰਪੱਕ ਰੱਖਦੇ ਹੋਇਆਂ ਆਪਣੇ ਸਿਦਕ ਦੀ ਜਿਹੜੀ ਆ ਉਹ ਪ੍ਰੀਖਿਆ ਦਿੱਤੀ। ਸੋ ਪਹਿਲਾਂ ਦੀ ਤਰ੍ਹਾਂ ਅਸੀਂ ਇੱਕ ਫਿਰ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਇਸ ਵੀਡੀਓ ਨੂੰ ਆਪਣੇ ਹੋਰ ਅੱਗੇ ਸਨੇਹੀਆਂ ਨਾਲ, ਆਪਣੇ ਯਾਰਾਂ ਦੋਸਤਾਂ ਨਾਲ ਜਿਹੜੀ ਆ ਉਹ ਸਾਂਝੀ ਕਰਨ ਦੀ ਵੀ ਖੇਚਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ Shaheed Ganj Singh Singhnian ਦੀ ਉਸ ਨਵੀਂ ਜੋ ਇਮਾਰਤ ਬਣੀ ਹੋਈ ਹੈ। ਇਸ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਖੱਬੇ ਪਾਸੇ ਵੱਲ ਨੂੰ ਇੱਕ ਪੁਰਾਣੀ ਬਿਲਡਿੰਗ ਜੋ ਆਪ ਜੀ ਦੇ ਨਜ਼ਰੀਂ ਪੈ ਰਹੀ ਹੈ। ਇਸ ਤੋਂ ਪਹਿਲਾਂ ਇੱਕ ਇਹ ਖੂਹ ਆ ਰਿਹਾ ਹੈ। ਖੂਹ ਦੇ ਅਗਲੇ ਪਾਸੇ ਖੱਬੇ ਹੱਥ ਨੂੰ ਪੌੜੀਆਂ ਉਤਰ ਕੇ ਤੁਹਾਨੂੰ ਉਸ ਮੀਰ ਮੰਨੂ ਦੀ ਜੇਲ੍ਹ ਦੇ ਉਹ ਪੁਰਾਣੇ ਕਮਰੇ ਅੱਜ ਵੀ ਵੇਖਣ ਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਮਿਲਦੇ ਹਨ। ਇਹ ਪੌੜੀਆਂ ਥੱਲੇ ਉਤਰ ਕੇ ਪੌੜੀਆਂ ਦੇ ਇੱਕ ਕਮਰਾ ਖੱਬੇ ਪਾਸੇ ਤੇ ਇੱਕ ਕਮਰਾ ਸੱਜੇ ਪਾਸੇ ਜੋ ਅੱਜ ਵੀ ਮੌਜੂਦ ਹਨ, ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਸੰਗਤ ਜੋ ਦਰਸ਼ਨਾਂ ਲਈ ਆਉਂਦੀ ਹੈ, ਉਹ ਉੱਥੋਂ ਦੇ ਹਾਲਾਤ ਵੇਖ ਕੇ, ਉਹ ਉਹਨਾਂ ਪੁਰਾਣੀਆਂ ਚੱਕੀਆਂ ਦੇ ਦਰਸ਼ਨ ਕਰਕੇ ਬਹੁਤ ਸਾਰੀ ਸੰਗਤ ਭਾਵੁਕ ਹੋ ਜਾਂਦੀ ਹੈ।
ਧੰਨ ਆ ਉਹ ਬੀਬੀਆਂ ਜਿਨ੍ਹਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਆਪਣੇ ਗਲਾਂ ਦੇ ਵਿੱਚ ਹਾਰ ਪਵਾਏ ਅਤੇ ਫਿਰ ਵੀ ਸਿੱਖੀ ਸਿਦਕ ਨੂੰ ਛੱਡਿਆ ਨਹੀਂ, ਸਿੱਖੀ ਸਿਦਕ ਉਹਨਾਂ ਦਾ ਡੁੱਲਿਆ ਨਹੀਂ। ਭਾਵੇਂ ਉਸ ਵਕਤ ਮੀਰ ਮੰਨੂ ਨੇ ਜ਼ੁਲਮਾਂ ਦੀ ਇੰਤਹਾ ਕਰ ਦਿੱਤੀ, ਪਰ ਅੱਜ ਉਸ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਜੀ ਦੁਆਰਾ ਚਲਾਏ ਹੋਏ ਲੰਗਰ ਦੀ ਮਰਿਆਦਾ ਨੂੰ ਬਾਦਸਤੂਰ ਕਾਇਮ ਰੱਖਿਆ ਹੈ ਅਤੇ ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲਾ ਕੋਈ ਵੀ ਸ਼ਖਸ, ਚਾਹੇ ਉਹ ਕਿਸੇ ਵੀ ਫਿਰਕੇ ਨਾਲ, ਧਰਮ ਨਾਲ ਸੰਬੰਧਿਤ ਹੋਵੇ, ਭਰਪੇਟ ਭੋਜਨ ਛਕਦਾ ਹੈ, ਭਰਪੇਟ ਲੰਗਰ ਦਾ ਪ੍ਰਸ਼ਾਦਾ ਛਕਦਾ ਹੈ। ਇਹ ਸੰਗਤਾਂ ਜੋ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦਰਸ਼ਨ ਕਰਨ ਆਈਆਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਹੋਈਆਂ।